ਜਿਹੜੇ ਉਹ ਇਹ ਮ੍ਰਿਤਕ ਆ ਜਿਹੜੀ ਲੜਕੀ, ਇਹ ਆਪਣੀ ਤਾਈ ਨਾਲ ਉੱਥੋਂ ਕਰਨਾਲ ਤੋਂ ਗ- ਅਹ ਗੱਡੀ ਰਾਹੀਂ ਸਫ਼ਰ ਕਰਕੇ ਨ- ਅਹ ਸ਼ਹੀਦੀ ਜੋੜ ਮੇਲੇ ਸਰਹੰਦ ਵਿਖੇ ਨਤਮਸਤਕ ਹੋਣ ਵਾਸਤੇ ਆ ਰਹੇ ਸਨ। ਅਤੇ ਇੱਥੇ ਸਰਹੰਦ ਰੇਲਵੇ ਸਟੇਸ਼ਨ 'ਤੇ ਭੀੜ ਜ਼ਿਆਦਾ ਹੋਣ ਕਾਰਨ ਇਹ ਗੱਡੀ ਦੇ ਦੂਜੇ ਪਾਸੇ ਉਤਰ ਗਏ ਕਾਹਲੀ ਕਾਹਲੀ, ਅਤੇ ਉੱਧਰੋਂ ਇਹਨਾਂ ਨੇ ਗੱਡੀ ਦੇਖੀ ਨਹੀਂ ਗੀ, ਸਾਹਮਣੇ ਪੰਜਾਬ ਐਕਸਪ੍ਰੈਸ ਆ ਰਹੀ ਸੀ, ਉਹਦੀ ਲਪੇਟ 'ਚ ਆ ਕੇ ਇਹਦੀ ਮੌਕੇ 'ਤੇ ਮੌਤ ਹੋ ਗਈ ਅਤੇ ਇਹਦੀ ਜਿਹੜੀ ਤਾਈ ਸੀ ਰਜਨੀ ਕੌਰ, ਉਹ ਇਹਨੂੰ ਬਚਾਉਂਦੇ ਹੋਏ ਜ਼ਖਮੀ ਹੋ ਗਈ।
ਚੱਲ ਰਹੇ ਸ਼ਹੀਦੀ ਸਭਾ ਸਮਾਗਮ 'ਚ ਸ਼ਾਮਿਲ ਹੋਣ ਲਈ ਟ੍ਰੇਨ ਰਾਹੀਂ ਆ ਰਹੀਆਂ ਰਜਨੀ ਕੌਰ ਵਾਸੀ ਕਰਨੈਲ ਤੇ ਬੱਚੀ ਪ੍ਰੀਤੀ ਕੌਰ ਸਰਹੰਦ ਰੇਲਵੇ ਸਟੇਸ਼ਨ ਤੇ ਗੱਡੀ ਦੀ ਲਪੇਟ 'ਚ ਆ ਗਈ, ਜਿਸ ਕਾਰਨ ਬੱਚੀ ਪ੍ਰੀਤੀ ਕੌਰ ਦੀ ਮੌਕੇ ਤੇ ਮੌਤ ਹੋ ਗਈ। ਪ੍ਰੀਤੀ ਕੌਰ ਨੂੰ ਰੇਲ ਗੱਡੀ ਤੋਂ ਬਚਾਉਣ ਦੀ ਕੋਸ਼ਿਸ਼ 'ਚ ਉਸ ਦੀ ਤਾਈ ਰਜਨੀ ਕੌਰ ਵੀ ਗੰਭੀਰ ਜ਼ਖਮੀ ਹੋ ਗਈ। ਜੀਆਰਪੀ ਥਾਣਾ ਸਰਹੰਦ ਦੇ ਏਐਸਆਈ ਕਾਬਲ ਸਿੰਘ ਨੇ ਦੱਸਿਆ ਕਿ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜਿਹੜੇ ਉਹ ਇਹ ਮ੍ਰਿਤਕ ਆ ਜਿਹੜੀ ਲੜਕੀ, ਇਹ ਆਪਣੀ ਤਾਈ ਨਾਲ ਉੱਥੋਂ ਕਰਨਾਲ ਤੋਂ ਗ- ਅਹ ਗੱਡੀ ਰਾਹੀਂ ਸਫ਼ਰ ਕਰਕੇ ਨ- ਅਹ ਸ਼ਹੀਦੀ ਜੋੜ ਮੇਲੇ ਸਰਹੰਦ ਵਿਖੇ ਨਤਮਸਤਕ ਹੋਣ ਵਾਸਤੇ ਆ ਰਹੇ ਸਨ ਅਤੇ ਇੱਥੇ ਸਰਹੰਦ ਰੇਲਵੇ ਸਟੇਸ਼ਨ 'ਤੇ ਭੀੜ ਜ਼ਿਆਦਾ ਹੋਣ ਕਾਰਨ ਇਹ ਗੱਡੀ ਦੇ ਦੂਜੇ ਪਾਸੇ ਉਤਰ ਗਏ ਕਾਹਲੀ ਕਾਹਲੀ, ਅਤੇ ਉੱਧਰੋਂ ਇਹਨਾਂ ਨੇ ਗੱਡੀ ਦੇਖੀ ਨਹੀਂ ਗੀ, ਸਾਹਮਣੇ ਪੰਜਾਬ ਐਕਸਪ੍ਰੈਸ ਆ ਰਹੀ ਸੀ, ਉਹਦੀ ਲਪੇਟ 'ਚ ਆ ਕੇ ਇਹਦੀ ਮੌਕੇ 'ਤੇ ਮੌਤ ਹੋ ਗਈ ਅਤੇ ਇਹਦੀ ਜਿਹੜੀ ਤਾਈ ਸੀ ਰਜਨੀ ਕੌਰ, ਉਹ ਇਹਨੂੰ ਬਚਾਉਂਦੇ ਹੋਏ ਜ਼ਖਮੀ ਹੋ ਗਈ, ਜਿਹਨੂੰ ਡਾਕਟਰਾਂ ਨੇ ਉੱਥੇ ਰਜਿੰਦਰਾ ਹਸਪਤਾਲ ਰੈਫਰ ਕੀਤਾ ਇਲਾਜ ਵਾਸਤੇ। ਰਜਿੰਦਰਾ ਹਸਪਤਾਲ ਨੇ ਉਹਦੀ ਨਾਜ਼ੁਕ ਹਾਲਾਤ ਦੇ ਦੇਖਦੇ ਹੋਏ ਉੱਥੇ ਪੀ ਜੀ ਆਈ ਚੰਡੀਗੜ੍ਹ ਰੈਫਰ ਕੀਤਾ, ਜੋ ਜੇਰੇ ਇਲਾਜ ਹੈ।
ਜੀ, ਜ਼ਖਮੀ ਦੀ ਪਹਿਚਾਣ ਕੀ ਹੋਈ ਹੈ? ਕੀ ਨਾਮ ਸੀ ਇਹ, ਕਿੰਨੇ ਸਾਲ ਦੀ ਸੀ?
ਇਹ ਲੜਕੀ ਸੀ ਬੱਚੀ ਥੋੜ੍ਹੀ ਰ- ਇਹ Preeti Kaur, son of Joginder, daughter of Joginder Singh, ਵਾਸੀ ਸਿਵ ਕਲੋਨੀ ਕਰਨਾਲ, ਥਾਣਾ ਰਾਮਨਗਰ ਕਰਨਾਲ, ਜ਼ਿਲ੍ਹਾ ਕਰਨਾਲ, ਹਰਿਆਣਾ।
ਇਹ ਮੌਤ ਹੋਈ ਹੈ ਜਿਹਦੀ ਉਹ?
ਇਹ ਮੌਤ ਆ ਜੀ, ਇਹਦੀ ਮੌਤ ਹੋਈ ਹੈ।
ਔਰ ਜਿਹੜੀ ਜ਼ਖਮੀ ਹੋਈ ਹੈ?
ਉਹ ਰਜਨੀ ਕੌਰ ਆ, ਵਾਈਫ ਆਫ ਲਖਵੀਰ ਸਿੰਘ, ਉਹ ਵੀ ਇੱਥੋਂ ਦੀ ਹੈ, ਸਿ ਸਿਵ ਕਲੋਨੀ ਅ, ਕਰਨਾਲ ਦੀ।
ਉਹ ਕਿੱਥੇ ਦੀ ਹੈ? ਉਹ ਕਿੰਨੇ ਸਾਲ ਕਿੰਨੇ ਸਾਲ ਦੀ ਸੀ ਰਜਨੀ?
ਰਜਨੀ ਕੌਰ ਹੈਗੀ ਆ ਚਾਲੀ ਬਿਆਲੀ ਸਾਲ ਦੀ ਜੀ ਉਮਰ ਦੀ।
ਠੀਕ।
ਮੈਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਥਾਣਾ ਜੀ ਆਰ ਪੀ ਸਰਹੰਦ ਦੀ ਕਾਰਵਾਈ ਕਰ ਰਹੇ ਜੀ, ਅਮਲ ਵਿੱਚ ਲਿਆਂਦੀ ਕਾਰਵਾਈ।
ਠੀਕ।
ਜਿਹੜੇ ਉਹ ਇਹ ਮ੍ਰਿਤਕ ਆ ਜਿਹੜੀ ਲੜਕੀ, ਇਹ ਆਪਣੀ ਤਾਈ ਨਾਲ ਉੱਥੋਂ ਕਰਨਾਲ ਤੋਂ ਗ- ਅਹ ਗੱਡੀ ਰਾਹੀਂ ਸਫ਼ਰ ਕਰਕੇ ਨ- ਅਹ ਸ਼ਹੀਦੀ ਜੋੜ ਮੇਲੇ ਸਰਹੰਦ ਵਿਖੇ ਨਤਮਸਤਕ ਹੋਣ ਵਾਸਤੇ ਆ ਰਹੇ ਸਨ ਅਤੇ ਇੱਥੇ ਸਰਹੰਦ ਰੇਲਵੇ ਸਟੇਸ਼ਨ 'ਤੇ ਭੀੜ ਜ਼ਿਆਦਾ ਹੋਣ ਕਾਰਨ ਇਹ ਗੱਡੀ ਦੇ ਦੂਜੇ ਪਾਸੇ ਉਤਰ ਗਏ ਕਾਹਲੀ ਕਾਹਲੀ, ਅਤੇ ਉੱਧਰੋਂ ਇਹਨਾਂ ਨੇ ਗੱਡੀ ਦੇਖੀ ਨਹੀਂ ਗੀ, ਸਾਹਮਣੇ ਪੰਜਾਬ ਐਕਸਪ੍ਰੈਸ ਆ ਰਹੀ ਸੀ, ਉਹਦੀ ਲਪੇਟ 'ਚ ਆ ਕੇ ਇਹਦੀ ਮੌਕੇ 'ਤੇ ਮੌਤ ਹੋ ਗਈ ਅਤੇ ਇਹਦੀ ਜਿਹੜੀ ਤਾਈ ਸੀ ਰਜਨੀ ਕੌਰ, ਉਹ ਇਹਨੂੰ ਬਚਾਉਂਦੇ ਹੋਏ ਜ਼ਖਮੀ ਹੋ ਗਈ।
ਚੱਲ ਰਹੇ ਸ਼ਹੀਦੀ ਸਭਾ ਸਮਾਗਮ 'ਚ ਸ਼ਾਮਿਲ ਹੋਣ ਲਈ ਟ੍ਰੇਨ ਰਾਹੀਂ ਆ ਰਹੀਆਂ ਰਜਨੀ ਕੌਰ ਵਾਸੀ ਕਰਨੈਲ ਤੇ ਬੱਚੀ ਪ੍ਰੀਤੀ ਕੌਰ ਸਰਹੰਦ ਰੇਲਵੇ ਸਟੇਸ਼ਨ ਤੇ ਗੱਡੀ ਦੀ ਲਪੇਟ 'ਚ ਆ ਗਈ, ਜਿਸ ਕਾਰਨ ਬੱਚੀ ਪ੍ਰੀਤੀ ਕੌਰ ਦੀ ਮੌਕੇ ਤੇ ਮੌਤ ਹੋ ਗਈ। ਪ੍ਰੀਤੀ ਕੌਰ ਨੂੰ ਰੇਲ ਗੱਡੀ ਤੋਂ ਬਚਾਉਣ ਦੀ ਕੋਸ਼ਿਸ਼ 'ਚ ਉਸ ਦੀ ਤਾਈ ਰਜਨੀ ਕੌਰ ਵੀ ਗੰਭੀਰ ਜ਼ਖਮੀ ਹੋ ਗਈ। ਜੀਆਰਪੀ ਥਾਣਾ ਸਰਹੰਦ ਦੇ ਏਐਸਆਈ ਕਾਬਲ ਸਿੰਘ ਨੇ ਦੱਸਿਆ ਕਿ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜਿਹੜੇ ਉਹ ਇਹ ਮ੍ਰਿਤਕ ਆ ਜਿਹੜੀ ਲੜਕੀ, ਇਹ ਆਪਣੀ ਤਾਈ ਨਾਲ ਉੱਥੋਂ ਕਰਨਾਲ ਤੋਂ ਗ- ਅਹ ਗੱਡੀ ਰਾਹੀਂ ਸਫ਼ਰ ਕਰਕੇ ਨ- ਅਹ ਸ਼ਹੀਦੀ ਜੋੜ ਮੇਲੇ ਸਰਹੰਦ ਵਿਖੇ ਨਤਮਸਤਕ ਹੋਣ ਵਾਸਤੇ ਆ ਰਹੇ ਸਨ ਅਤੇ ਇੱਥੇ ਸਰਹੰਦ ਰੇਲਵੇ ਸਟੇਸ਼ਨ 'ਤੇ ਭੀੜ ਜ਼ਿਆਦਾ ਹੋਣ ਕਾਰਨ ਇਹ ਗੱਡੀ ਦੇ ਦੂਜੇ ਪਾਸੇ ਉਤਰ ਗਏ ਕਾਹਲੀ ਕਾਹਲੀ ਅਤੇ ਉੱਧਰੋਂ ਇਹਨਾਂ ਨੇ ਗੱਡੀ ਦੇਖੀ ਨਹੀਂ ਗੀ, ਸਾਹਮਣੇ ਪੰਜਾਬ ਐਕਸਪ੍ਰੈਸ ਆ ਰਹੀ ਸੀ, ਉਹਦੀ ਲਪੇਟ 'ਚ ਆ ਕੇ ਇਹਦੀ ਮੌਕੇ 'ਤੇ ਮੌਤ ਹੋ ਗਈ ਅਤੇ ਇਹਦੀ ਜਿਹੜੀ ਤਾਈ ਸੀ ਰਜਨੀ ਕੌਰ, ਉਹ ਇਹਨੂੰ ਬਚਾਉਂਦੇ ਹੋਏ ਜ਼ਖਮੀ ਹੋ ਗਈ, ਜਿਹਨੂੰ ਡਾਕਟਰਾਂ ਨੇ ਉੱਥੇ ਰਜਿੰਦਰਾ ਹਸਪਤਾਲ ਰੈਫਰ ਕੀਤਾ ਇਲਾਜ ਵਾਸਤੇ। ਰਜਿੰਦਰਾ ਹਸਪਤਾਲ ਨੇ ਉਹਦੀ ਨਾਜ਼ੁਕ ਹਾਲਾਤ ਦੇ ਦੇਖਦੇ ਹੋਏ ਉੱਥੇ ਪੀ ਜੀ ਚੰਡੀਗੜ੍ਹ ਰੈਫਰ ਕੀਤਾ, ਜੋ ਜੇਰੇ ਇਲਾਜ ਹੈ।
ਜੀ, ਜ਼ਖਮੀ ਦੀ ਪਹਿਚਾਣ ਕੀ ਹੋਈ ਹੈ? ਕੀ ਨਾਮ ਸੀ ਇਹ, ਕਿੰਨੇ ਸਾਲ ਦੀ ਸੀ?
ਇਹ ਲੜਕੀ ਸੀ ਬੱਚੀ ਥੋੜ੍ਹੀ ਰ- ਇਹ Preeti Kaur, son of Joginder, daughter of Joginder Singh, ਵਾਸੀ ਸਿਵ ਕਲੋਨੀ ਕਰਨਾਲ, ਥਾਣਾ ਰਾਮਨਗਰ ਕਰਨਾਲ, ਜ਼ਿਲ੍ਹਾ ਕਰਨਾਲ, ਹਰਿਆਣਾ।
ਇਹ ਮੌਤ ਹੋਈ ਹੈ ਜਿਹਦੀ ਉਹ?
ਇਹ ਮੌਤ ਆ ਜੀ, ਜਿਹਦੀ ਮੌਤ ਹੋਈ ਹੈ।
ਔਰ ਜਿਹੜੀ ਜ਼ਖਮੀ ਹੋਈ ਹੈ?
ਉਹ ਰਜਨੀ ਕੌਰ ਆ, ਵਾਈਫ ਆਫ ਲਖਵੀਰ ਸਿੰਘ, ਉਹ ਵੀ ਇੱਥੋਂ ਦੀ ਹੈ, ਸਿ ਸਿਵ ਕਲੋਨੀ ਅ, ਕਰਨਾਲ ਦੀ।
ਉਹ ਕਿੱਥੇ ਦੀ ਹੈ? ਉਹ ਕਿੰਨੇ ਸਾਲ ਕਿੰਨੇ ਸਾਲ ਦੀ ਸੀ ਰਜਨੀ?
ਰਜਨੀ ਕੌਰ ਹੈਗੀ ਆ ਚਾਲੀ ਬਿਆਲੀ ਸਾਲ ਦੀ ਜੀ ਉਮਰ ਦੀ।
ਠੀਕ।
ਮੈਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਥਾਣਾ ਜੀ ਆਰ ਪੀ ਸਰਹੰਦ ਇਹ ਕਾਰਵਾਈ ਕਰ ਰਹੇ ਜੀ, ਅਮਲ ਵਿੱਚ ਲਿਆਂਦੀ ਕਾਰਵਾਈ।
ਠੀਕ।